ਲਓ ਵੀ ਸੱਜਣ ਪਿਆਰਿਓ, ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ ਜੌਂਡੀਅਰ 5204। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫੁੱਲ ਚੰਗਾ ਟਰੈਕਟਰ ਹੈ ਤੇ ਨੰਬਰ ਫਰੰਟ ਬੰਪਰ ਤੇ ਲਿਖਿਆ ਹੋਇਆ PB 03 AA, Bathinda number ਹੈ। ਬਹੁਤ ਵੀਰਾਂ ਦੀ ਡਿਮਾਂਡ ਆਉਂਦੀ ਹੁੰਦੀ ਹੈ ਕਿ ਪੰਜਾਬ ਨੰਬਰ ਟਰੈਕਟਰ ਲਿਆਇਆ ਕਰੋ। ਸੋ ਵੀਰੋ, ਤੁਹਾਡੀ ਡਿਮਾਂਡ ਤੇ ਟਰੈਕਟਰ ਹੈ 5204, 2012 ਮਾਡਲ। ਡਿਮਾਂਡ ਦੀ ਗੱਲ ਕਰੀਏ 4 ਲੱਖ ਤੇ 12,000 ਰੁਪਏ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬਹੁਤ ਹੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਕੋਈ ਵੀ ਕਮੀ ਨਹੀਂ। ਰੰਗ ਪੇਂਟ ਟਰੈਕਟਰ ਕਿਤੋਂ ਵੀ ਨਹੀਂ ਹੋਇਆ। ਰਿਮਾਂ ਰੁਮਾਂ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈ 60 ਤੋਂ 65 ਪੈਸੇ ਤੇ ਮਗਰਲੇ ਟਾਇਰ ਹੈ ਟਰੈਕਟਰ ਨੂੰ ਅੱਧੇ। ਬਹੁਤ ਹੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਇੰਜਨ ਗੇਅਰ ਦੇ ਵਿੱਚ ਕੋਈ ਵੀ ਕਮੀ ਨਹੀਂ ਟਰੈਕਟਰ ਦੇ। ਬਾਡੀ ਲਾਈਨ ਦਾ ਤੁਸੀਂ ਟਰੈਕਟਰ ਦੇਖ ਸਕਦੇ ਹੋ, ਕਾਲੇ ਢਿੱਡ ਆ ਗਿਆ ਇਹ, ਬਹੁਤ ਹੀ ਚੰਗਾ ਟਰੈਕਟਰ ਹੈ। ਮਗਰਾੜਾਂ ਮਗਰੂੜਾਂ ਦੇ ਅੰਦਰੋਂ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਟਰੈਕਟਰ ਹੈ ਤੇ ਡਿਮਾਂਡ ਜਮਾ ਆਪਾਂ ਜਾਇਜ਼ ਰੱਖੀ ਹੈ, 4 ਲੱਖ ਤੇ 12,000 ਰੁਪਏ। ਮੌਕੇ ਤੇ ਸੌਦਾ ਹੋਊਗਾ ਟਰੈਕਟਰ ਦਾ 3 ਲੱਖ ਤੇ 95,000 ਰੁਪਏ ਦਾ। ਮਾਣ ਤਾਣ ਮੌਕੇ ਤੇ 5000 ਹੋ ਜੂ। ਲਾਸਟ ਰੇਟ 3 ਲੱਖ ਤੇ 90,000 ਰੁਪਏ। ਨੰਬਰ ਦੋਸਤੋ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਵੀਰ ਨੇ ਲੈਣਾ ਹੈ ਕੰਟੈਕਟ ਉਹੀ ਕਰਿਓ ਜਿਹੜੇ ਵੀਰ ਨੇ ਟਰੈਕਟਰ ਖਰੀਦਣਾ। ਡਿਟੇਲ ਆਪਾਂ ਸਾਰੀ ਦੇਤੀ। ਧੰਨਵਾਦ ਜੀ।